ਦੇ ਗਵਾਂਢੀ ਸੂਬਿਆਂ 'ਚ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਤਾਂ ਐਲਾਨ ਹੋਇਆ, ਹਰਿਆਣੇ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਦੀਆਂ ਤਰੀਕਾਂ ਤਾਂ ਤੈਅ ਹੋਈਆਂ, ਪਰ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ। ਪੰਜਾਬ ਦੀ ਜਵਾਨੀ ਦੇ ਹੱਥਾਂ 'ਚੋਂ ਸਰਿੰਜਾਂ ਖੋਹ ਕੇ ਟਿਫਨ ਫੜਾ ਦਿੱਤੇ ਨੇ। ਬੈੱਡ ਤੇ ਪਿਆ ਉਹ ਨੌਜਵਾਨ ਪੈਰਾਂ ਤੋਂ ਲੈ ਕੇ ਗਲੇ ਤੱਕ ਉਹਦਾ ਅੰਗ ਅੰਗ ਚਿੱਟੇ ਨਾਲ, ਨਸ਼ੇ ਨਾਲ, ਸਰਿੰਜਾਂ ਨਾਲ, ਟੀਕਿਆਂ ਨਾਲ ਬੰਨ੍ਹਿਆ ਪਿਆ। ਆਜ਼ਾਦੀ ਦਿਹਾੜੇ ਦਾ ਸਮਾਗਮ, ਪੰਜਾਬ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹੋਏ ਮੁੱਖ ਮੰਤਰੀ ਸਾਹਿਬ ਆਪ ਸੁਰੱਖਿਆ ਘੇਰੇ ਦੇ ਨਾਲ ਨਾਲ ਸ਼ੀਸ਼ਿਆਂ ਦੇ ਘੇਰੇ 'ਚ ਵੀ ਨੇ, ਉਹ ਵੀ ਬੁਲਟ ਪ੍ਰੂਫ ਸ਼ੀਸ਼ਿਆਂ 'ਚ, ਜਿਹਦੇ ਉੱਤੇ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਲੱਖਾਂ ਰੁਪਈਆ ਲੱਗਿਆ। ਜਥੇਦਾਰ ਗਿਆਨੀ ਰਘੁਵੀਰ ਸਿੰਘ ਕਹਿੰਦੇ ਕਿ ਇਹ ਕਿਹੜਾ ਪੈਮਾਨਾ ਹੈ ਕਿ ਇੱਕ ਬਲਾਤਕਾਰੀ ਨੂੰ ਬਾਰ-ਬਾਰ ਹਰਿਆਣਾ ਸਰਕਾਰ ਫਰਲੋ ਦਿੰਦੀ ਹੈ? ਵੋਟਾਂ ਦਾ ਹਵਾਲਾ ਭਾਈ, ਇਹ ਚੋਣਾਂ ਦੀ ਖੇਡ ਹੈ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਕੱਲ੍ਹ ਰਾਤ ਦੀ ਚਰਚਾ ਸੀ, ਜਿੱਦਾਂ ਹੀ ਇਹ ਤਰੀਕ ਸਾਹਮਣੇ ਆਈ ਕਿ ਚੋਣ ਕਮਿਸ਼ਨ ਭਲਕੇ ਨੂੰ 16 ਅਗਸਤ ਨੂੰ ਐਲਾਨ ਕਰੇਗਾ ਤਰੀਕਾਂ ਦਾ, ਤਾਂ ਉਹਦੇ ਨਾਲ ਹੀ ਪੰਜਾਬ ਭਰ 'ਚ ਚਰਚਾ ਸੀ ਕਿ ਲੈ ਵੀ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਲਈ ਵੀ ਐਲਾਨ ਹੋ ਜਾਣਾ। ਪਰ ਨਹੀਂ, ਪੰਜਾਬ ਦੇ ਗਵਾਂਢੀ ਸੂਬਿਆਂ 'ਚ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਤਾਂ ਐਲਾਨ ਹੋਇਆ, ਹਰਿਆਣੇ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਦੀਆਂ ਤਰੀਕਾਂ ਤਾਂ ਤੈਅ ਹੋਈਆਂ, ਪਰ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ। ਚੋਣਾਂ ਜੰਮੂ ਕਸ਼ਮੀਰ 'ਚ ਵੀ ਸੀਗੀਆਂ, ਚੋਣਾਂ ਹਰਿਆਣੇ ਦੀਆਂ ਵੀ ਨੇ, ਚੋਣਾਂ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਵੀ ਨੇ, ਪਰ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਵੀ ਨਹੀਂ ਹੋਇਆ। ਤੇ ਇਸੇ ਤਰ੍ਹਾਂ ਦੇਸ਼ ਦੇ ਵਿੱਚ 30 ਸੀਟਾਂ ਦੇ ਲਗਭਗ ਜ਼ਿਮਨੀ ਚੋਣ ਹੋਣੀ ਹੈ, ਉਹਨਾਂ 30 ਸੀਟਾਂ ਦੇ ਹਵਾਲੇ ਨਾਲ ਵੀ ਐਲਾਨ ਨਹੀਂ ਹੋਇਆ ਤੇ ਜਿਹਦੇ ਵਿੱਚ ਪੰਜਾਬ ਦੀਆਂ ਵੀ ਚਾਰ ਨੇ, ਨਹੀਂ ਹੋਇਆ। ਹਰਿਆਣੇ 'ਚ 1 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, 4 ਅਕਤੂਬਰ ਨੂੰ ਨਤੀਜੇ ਆਉਣੇ ਨੇ। ਹਰਿਆਣੇ ਦੇ ਵਿੱਚ 90 ਵਿਧਾਨ ਸਭਾ ਸੀਟਾਂ ਨੇ ਤੇ 90 ਦੇ ਉੱਤੇ ਜ਼ੋਰ ਅਜ਼ਮਾਇਸ਼ ਹੋਣੀ ਹੈ। ਮੌਜੂਦਾ ਦੌਰ ਦੇ ਵਿੱਚ ਭਾਜਪਾ ਲਗਾਤਾਰ ਦੂਜੀ ਵਾਰ ਆਈ ਸੀ, ਉਹ ਕੇਂਦਰ ਵਾਲੀ ਰਵਾਇਤ ਦੁਹਰਾਉਣਾ ਚਾਹੂਗੀ ਕਿ ਅਸੀਂ ਤੀਜੀ ਵਾਰ ਆ ਜਾਈਏ, ਪਰ ਕਾਂਗਰਸ ਖਾਸੀ ਤਰਲੋ ਮੱਛੀ ਹੈ ਤੇ ਇਹਦੇ ਵਿਚਾਲੇ ਇਨੈਲੋ ਵੀ ਹੈਗੀ ਉੱਥੇ, ਇਹਦੇ ਵਿਚਾਲੇ ਜਜਪਾ ਵੀ ਹੈਗੀ ਤੇ ਆਮ ਆਦਮੀ ਪਾਰਟੀ ਨੇ ਵੀ ਇਕੱਲਿਆਂ ਲੜਨਾ, ਬਹੁਜਨ ਸਮਾਜ ਪਾਰਟੀ ਵੀ ਹੈ ਤੇ ਹੋਰ ਦਲ ਵੀ ਹੈਗੇ, ਪਰ ਮੁੱਖ ਮੁਕਾਬਲਾ ਭਾਜਪਾ ਤੇ ਕਾਂਗਰਸ 'ਚ ਹੋਣਾ, ਜਿਹਦੇ ਲਈ 1 ਅਕਤੂਬਰ 2024 ਨੂੰ ਵੋਟਾਂ ਪੈਣਗੀਆਂ ਤੇ 4 ਅਕਤੂਬਰ ਨੂੰ ਨਤੀਜੇ ਆਉਣਗੇ। ਇਸੇ ਤਰ੍ਹਾਂ ਪੰਜਾਬ ਦਾ ਗੁਆਂਢੀ ਸੂਬਾ ਜੰਮੂ ਕਸ਼ਮੀਰ, ਉੱਥੇ ਤਿੰਨ ਪੜਾਵਾਂ 'ਚ ਵੋਟਾਂ ਪੈ ਰਹੀਆਂ ਨੇ। ਧਾਰਾ 300 ਹਟਾਉਣ ਤੋਂ ਬਾਅਦ ਤੇ ਜੰਮੂ ਕਸ਼ਮੀਰ ਨੂੰ ਯੂਟੀ ਦਾ ਦਰਜਾ ਦੇਣ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਨੇ, ਤਿੰਨ ਪੜਾਵਾਂ 'ਚ ਹੋਣਗੀਆਂ, 90 ਸੀਟਾਂ ਹੋ ਗਈਆਂ ਨੇ ਹੁਣ। 90 ਸੀਟਾਂ ਦੇ ਲਈ 18 ਸਤੰਬਰ ਨੂੰ ਪਹਿਲੇ ਪੜਾਅ ਦੇ ਵਿੱਚ 24 ਸੀਟਾਂ ਤੇ ਵੋਟਾਂ, 25 ਸਤੰਬਰ ਨੂੰ 26 ਸੀਟਾਂ ਤੇ ਵੋਟਾਂ, 1 ਅਕਤੂਬਰ ਨੂੰ 40 ਸੀਟਾਂ ਤੇ ਵੋਟਾਂ। ਇੰਜ ਤੀਜਾ ਗੇੜ ਉੱਥੇ 1 ਅਕਤੂਬਰ ਦਾ, ਜਿੱਦਣ ਹਰਿਆਣੇ 'ਚ ਵੀ ਵੋਟਾਂ ਨੇ ਤੇ ਨਤੀਜੇ ਦੋਵਾਂ ਦੇ 4 ਅਕਤੂਬਰ ਨੂੰ ਆਉਣੇ ਆ। ਪਰ ਪੰਜਾਬ ਤਾਂ ਇੰਤਜ਼ਾਰ ਕਰ ਰਿਹਾ ਸੀ ਕਿ ਸਾਡੀਆਂ 4 ਜਿਮਨੀ ਚੋਣਾਂ ਦਾ ਐਲਾਨ ਹੋਊਗਾ। ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ ਉਮੀਦ ਸੀ ਕਿ ਅਕਤੂਬਰ 'ਚ ਜਿਮਨੀ ਚੋਣਾਂ ਹੋ ਜਾਣੀਆਂ ਤੇ ਨਵੰਬਰ 'ਚ ਆਪਾਂ ਪੰਚਾਇਤੀ ਚੋਣਾਂ ਕਰਾ ਲੈਣੀਆਂ। ਤੇ ਜਿੱਦਣ ਦੀ ਕੱਲ੍ਹ ਸ਼ਾਮ ਦੀ ਤਰੀਕ ਦਾ ਚਰਚਾ ਚੱਲੀ ਹੈ, ਉਮੀਦਵਾਰਾਂ ਦੀ ਲੈ ਕੇ ਵੀ ਸੂਚੀ ਬਣਨ ਲੱਗ ਗਈ ਸੀ, ਨਾਮ ਇੱਧਰ ਉੱਧਰ ਹੋਣ ਲੱਗ ਗਏ ਸੀ, ਫੋਨ ਹੋਣ ਲੱਗ ਗਏ ਸੀ, ਦਿੱਲੀ ਆਪਣੇ ਪੁਰਾਣੇ ਰਿਸ਼ਤੇ ਸਾਰੇ ਸਿਆਸਤਦਾਨ ਲੱਭਣ ਲੱਗ ਗਏ ਸੀ। ਪਰ ਇੱਕ ਵਾਰ ਫਿਰ ਥੋੜ੍ਹਾ ਜਿਹਾ ਮੱਠਾ ਪੈ ਗਿਆ ਸਾਰਾ ਕੁਛ। ਹਾਂ, ਪੰਜਾਬ ਦੀਆਂ 4 ਜਿਮਨੀ ਚੋਣਾਂ, 4 ਸਾਡੇ MLA member parliament ਬਣੇ ਨੇ, ਜਿਨ੍ਹਾਂ ਚੋਂ ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, 3 ਕਾਂਗਰਸ ਨਾਲ ਸੰਬੰਧਿਤ MLA ਸੀ, ਪਰ MP 2 ਆਪ ਦੇ ਬਣੇ ਨੇ ਤੇ 2 ਕਾਂਗਰਸ ਦੇ ਬਣੇ ਨੇ। ਜਿਹੜੇ MLA ਦੇ ਹਵਾਲੇ ਨਾਲ ਮੈਂ ਗੱਲ ਕਰਾਂ, ਗਿੱਦੜਬਾਹਾ ਤੋਂ ਕਾਂਗਰਸੀ MLA ਸੀ ਰਾਜਾ ਵੜਿੰਗ, MP ਬਣ ਗਏ ਨੇ। ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ MLA ਸੀ ਮੀਤ ਹੇਅਰ, ਹੁਣ ਮੈਂਬਰ ਪਾਰਲੀਮੈਂਟ ਬਣ ਗਏ ਨੇ। ਚੱਬੇਵਾਲ ਤੋਂ ਰਾਜਕੁਮਾਰ ਚੱਬੇਵਾਲ ਕਾਂਗਰਸੀ MLA ਸੀ, ਪਰ ਆਪ ਦੇ ਹੁਣ MP ਬਣ ਗਏ ਨੇ। ਡੇਰਾ ਬਾਬਾ ਨਾਨਕ ਡਾਕਟਰ ਸੁਖਜਿੰਦਰ ਰੰਧਾਵਾ ਹੋਰੀ MLA ਸੀ, ਹੁਣ MP ਬਣ ਗਏ ਨੇ। ਸੋ 3 MLA ਸੀਗੇ ਕਾਂਗਰਸ ਦੇ ਜਿਹੜੇ MP ਬਣੇ ਨੇ, ਇੱਕ MLA ਸੀ ਆਪ ਦਾ ਜਿਹੜਾ MP ਬਣਿਆ, ਪਰ ਰਾਜਕੁਮਾਰ ਚੱਬੇਵਾਲ ਕਾਂਗਰਸ ਦਾ MLA ਹੁੰਦਿਆਂ ਇੱਧਰੋਂ ਅਸਤੀਫਾ ਦੇ ਕੇ ਆਪ 'ਚ ਸ਼ਾਮਲ ਹੋ ਕੇ ਚੋਣ ਲੜੀ ਤੇ MP ਬਣ ਗਏ। ਸੋ ਹੁਣ bhagwant mann ਤੇ ਉਹਨਾਂ ਦੀ ਟੀਮ ਚਾਹੇਗੀ ਕਿ ਅਸੀਂ ਬਰਨਾਲਾ ਤਾਂ ਆਪਣਾ ਬਰਕਰਾਰ ਰੱਖੀ ਹੀ ਰੱਖੀਏ, ਨਾਲ ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ 'ਚ ਵੀ ਸੰਨ੍ਹ ਲਾਈਏ। ਸੋ ਦੇਖਦੇ ਹਾਂ ਜੀ, ਕਾਂਗਰਸ ਆਪਣਾ ਕਿਲ੍ਹਾ ਬਚਾਉਣ ਲਈ ਤੇ ਆਮ ਆਦਮੀ ਪਾਰਟੀ ਆਪਣਾ ਦਾਇਰਾ ਵਧਾਉਣ ਲਈ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਸੀ, ਪਰ ਫਿਲਹਾਲ 4 ਸੀਟਾਂ ਤੇ ਜਿਮਨੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ। ਪੰਜਾਬ ਦੀ ਜਵਾਨੀ ਦੇ ਹੱਥਾਂ 'ਚੋਂ ਸਰਿੰਜਾਂ ਖੋਹ ਕੇ ਟਿਫਨ ਫੜਾ ਦਿੱਤੇ ਨੇ। ਮੈਂ ਇਹ ਸਵਾਲ ਕਿਉਂ ਕਰ ਰਿਹਾ? ਮੈਂ ਇਹ ਸਵਾਲ ਇਸ ਲਈ ਕਰ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ 15 ਅਗਸਤ ਨੂੰ ਕਹਿੰਦੇ ਨੇ ਕਿ ਪੰਜਾਬ 'ਚ ਨਸ਼ੇ ਪ੍ਰਤੀ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਅਸੀਂ, ਤੇ 16 ਅਗਸਤ ਨੂੰ ਅੰਮ੍ਰਿਤਸਰ ਦੀ ਇੱਕ ਤਸਵੀਰ ਵਾਇਰਲ ਹੁੰਦੀ ਆ, ਚਿੱਟੇ ਕਾਰਨ ਇੱਕ ਨੌਜਵਾਨ ਦੀ ਜਾਨ ਜਾਂਦੀ ਆ ਤੇ ਉਸ ਓਵਰਡੋਜ਼ ਕਾਰਨ, ਗਲਤ ਟੀਕੇ ਕਾਰਨ, ਜ਼ਹਿਰੀ ਨਸ਼ਾ ਉਹਦੀ ਵਰਤੋਂ ਕਾਰਨ ਜਿਸ ਦੀ ਜਾਨ ਜਾਂਦੀ ਆ, ਉਹਨੂੰ ਸਰਿੰਜ ਕੱਢਣ ਦਾ ਵੀ ਟਾਈਮ ਨਹੀਂ ਮਿਲਦਾ, ਹੱਥ 'ਚ ਸਰਿੰਜ ਫਸੀ ਆ।
ਮੁੱਖ ਮੰਤਰੀ bhagwant mann ਹੋਰੀ 15 ਅਗਸਤ ਵਾਲੇ ਦਿਨ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਤਿਰੰਗਾ ਲਹਿਰਾ ਕੇ ਪੰਜਾਬ ਵਾਸੀਆਂ ਨੂੰ ਸੰਬੋਧਨ ਕਰ ਰਹੇ ਸੀ। ਉਹ 'ਚ ਉਹਨਾਂ ਨੇ ਵੱਡੀਆਂ ਗੱਲਾਂ ਕੀਤੀਆਂ, ਕਈ ਗੱਲਾਂ ਕੀਤੀਆਂ। ਜੇਕਰ ਖਾਸ ਗੱਲਾਂ 'ਚੋਂ ਗੱਲ ਕਰਨੀ ਹੋਵੇ, ਸੋਸ਼ਲ ਬੌਂਡਿੰਗ ਨੂੰ ਲੈ ਕੇ ਕਿ ਆਪਸ ਦੇ ਵਿੱਚ ਰਿਸ਼ਤੇ ਮਜ਼ਬੂਤ ਕਰਨ ਦੀ ਲੋੜ ਆ, ਹੈਂ, ਸਰਕਾਰ ਕੋਲ ਬਿਜਲੀ ਸਰਪਲਸ ਹੋ ਗਈ, ਹੈ ਨਾ, ਅਸੀਂ ਤਾਂ ਬਿਜਲੀ ਵੇਚਦੇ ਹਾਂ, ਹੁਣ ਕਰੋੜਾਂ ਕਮਾ ਰਹੇ ਹਾਂ, ਹੈ ਨਾ, ਅਸੀਂ 10,000 ਪੁਲਿਸ ਕਰਮੀ ਭਰਤੀ ਹੋਣਗੇ ਹੁਣੇ, ਸੜਕ ਸੁਰੱਖਿਆ ਫੋਰਮ ਦੇ ਅਮਲੇ ਦੂਏ ਸੂਬਿਆਂ ਨੂੰ ਅਸੀਂ ਪਿੱਛੇ ਛੱਡਤਾ, ਹੈ ਨਾ, ਸਾਨੂੰ ਪੁੱਛਦੇ ਨੇ ਅੱਜ ਕੱਲ੍ਹ ਕੀ ਆ। ਇਹ ਸਾਰਿਆਂ ਦੇ ਵਿਚਾਲੇ ਨਸ਼ੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ 15 ਅਗਸਤ ਵਾਲੇ ਸਰਕਾਰੀ ਜਾਂ ਰਾਸ਼ਟਰੀ ਦਿਵਸ, ਆਜ਼ਾਦੀ ਦਿਵਸ ਦੇ ਸਮਾਗਮ ਦੇ ਵਿੱਚ ਸੰਬੋਧਨ ਕਰਦੇ ਅੰਕੜੇ ਗਿਣਾਏ। ਅੰਕੜੇ ਬਾਦਲਾਂ ਦੇ ਰਾਜ 'ਚ ਵੀ ਗਿਣਾਏ ਜਾਂਦੇ ਸੀ, ਅੰਕੜੇ ਕੈਪਟਨ ਹੋਰੀ ਗਿਣਾ ਕੇ ਵੀ ਕਹਿੰਦੇ ਸੀ ਕਿ ਤੋੜ ਤਾਂ ਦਿੱਤਾ ਲੱਕ ਹੁਣ ਨਸ਼ੇ ਦਾ, ਤੇ ਮੁੱਖ ਮੰਤਰੀ ਸਾਹਿਬ ਵੀ ਅੰਕੜੇ ਗਿਣਾ ਕੇ ਕਹਿੰਦੇ ਆ ਕਿ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਆ ਅਸੀਂ ਨਸ਼ੇ ਦੇ ਖਿਲਾਫ, ਬਰਦਾਸ਼ਤ ਨਹੀਂ ਸਾਨੂੰ। 10,000 FIR ਕਰ ਲਈਆਂ ਮੁੱਖ ਮੰਤਰੀ ਸਾਹਿਬ ਕਹਿੰਦੇ। ਇਹ ਮੁੱਖ ਮੰਤਰੀ ਸਾਹਿਬ ਦੇ ਆਜ਼ਾਦੀ ਦਿਹਾੜੇ ਮੌਕੇ ਦਿੱਤੇ ਭਾਸ਼ਣ ਦੀ ਅੰਕੜਿਆਂ ਚੋਂ, ਮੈਂ ਉਹਦੇ ਬੋਲਾਂ ਚੋਂ ਅੰਕੜਿਆਂ ਦੀ ਗੱਲ ਕਰ ਰਿਹਾ। ਕਹਿੰਦੇ 10,000 FIR ਦਰਜ ਕਰ ਲਈਆਂ ਸੀ, 14,394 ਤਸਕਰ ਫੜ ਲਏ। ਇਹਨਾਂ 14,394 ਚੋਂ ਕਹਿੰਦੇ 394 ਤਾਂ ਬਹੁਤ ਵੱਡੇ ਤਸਕਰ ਨੇ ਤੇ ਅਸੀਂ 173 ਕਰੋੜ ਦੀ ਪ੍ਰਾਪਰਟੀ ਵੀ ਜ਼ਬਤ ਕਰ ਲਈ। ਸੋ ਮੁੱਖ ਮੰਤਰੀ ਸਾਹਿਬ ਇਹਨਾਂ ਅੰਕੜਿਆਂ ਦੇ ਹਵਾਲੇ ਨਾਲ ਦੱਸਣਾ ਚਾਹੁੰਦੇ ਨੇ ਕਿ ਪੰਜਾਬ 'ਚ ਚਿੱਟਾ ਚੁੱਟਾ ਹੈ ਨਹੀਂ। ਪਰ ਮੈਂ ਤੁਹਾਨੂੰ ਦੋ ਤਸਵੀਰਾਂ ਦਿਖਾਉਣਾ। ਉਹ ਦੋ ਤਸਵੀਰਾਂ ਇਸ ਗੱਲ ਦਾ ਸਾਡੇ ਮੂਹਰੇ ਲਿਆ ਕੇ ਕੱਚਾ ਚਿੱਠਾ ਖੋਲ੍ਹ ਦੇਣਗੀਆਂ ਕਿ ਪੰਜਾਬ ਦੀ ਹਾਲਤ ਕੀ ਆ। ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੇ ਜਿਹੜੀ ਅੰਮ੍ਰਿਤਸਰ ਤੇ ਅਜਨਾਲਾ ਖੇਤਰ ਹੈ, ਉਸ ਦੇ ITI road ਦੇ ਉੱਤੇ ਸੂਏ ਦੇ ਲਾਗੇ ਐਕਟਿਵਾ ਖੜ੍ਹਾ ਹੈ, ਨੌਜਵਾਨ ਡਿੱਗਿਆ ਪਿਆ, ਹੱਥ 'ਚ ਉਹਦੇ ਸਿਰਿੰਜ ਫਸੀ ਹੈ। ਪੁਲਿਸ ਕੋਲ ਸ਼ਿਕਾਇਤ ਪਹੁੰਚਦੀ ਹੈ, ਪੁਲਿਸ ਦੀ ਟੀਮ ਉੱਥੇ ਮੌਕੇ ਤੇ ਆਉਂਦੀ ਹੈ, ਮੱਖੀਆਂ ਭਿਣਭਿਣਾ ਰਹੀਆਂ ਨੇ, ਕੀੜੀਆਂ ਲੱਗ ਚੁੱਕੀਆਂ ਨੇ ਤੇ ਉਹ ਨੌਜਵਾਨ ਲਾਸ਼ 'ਚ ਬਦਲ ਚੁੱਕਾ ਹੈ। ਤੇ ਪਹਿਲੀ ਨਜ਼ਰੇ ਇਹ ਪਤਾ ਲੱਗਦਾ ਹੈ ਕਿ ਚਿੱਟੇ ਦੀ ਓਵਰਡੋਜ਼ ਕਾਰਨ ਉਸ ਨੌਜਵਾਨ ਦੀ ਮੌਤ ਹੋਈ ਹੈ। ਉਸ ਚਿੱਟੇ ਦਾ ਅਸਰ ਇੰਨਾ ਕਿ ਉਸ ਨੂੰ ਸਿਰਿੰਜ ਕੱਢਣ ਦਾ ਵੀ ਟਾਈਮ ਨਹੀਂ ਮਿਲਿਆ।
ਇਹ ਅੰਮ੍ਰਿਤਸਰ ਦੀ ਤਸਵੀਰ ਹੈ। ਦੂਸਰੀ ਤਸਵੀਰ ਮੈਂ ਤੁਹਾਨੂੰ ਰੋਪੜ ਦੀ ਦਿਖਾਉਣਾ। ਰੋਪੜ ਦੇ ਵਿੱਚ ਸਾਡੇ ਮਿੱਤਰ ਨੇ, ਅਜੀਤ ਅਖਬਾਰ ਦੇ ਉੱਥੋਂ ਜ਼ਿਲ੍ਹਾ ਮੁਖੀ ਨੇ ਸਤਨਾਮ ਸਿੰਘ ਸੱਤੀ ਹੋਰੀ। ਸਤਨਾਮ ਸਿੰਘ ਸੱਤੀ ਹੋਰੀ ਆਪਣੇ ਫੇਸਬੁੱਕ ਦੇ ਉੱਤੇ ਇੱਕ ਵੀਡੀਓ ਤੇ ਕੁਝ ਸ਼ਬਦ ਲਿਖ ਕੇ ਅਪਲੋਡ ਕਰਦੇ ਨੇ। ਉਹ ਸ਼ਬਦ ਤੇ ਉਹ ਵੀਡੀਓ ਕਹਿੰਦੀ ਹੈ, ਉਹ ਵੀਡੀਓ ਦੇ ਵਿੱਚ ਡਾਕਟਰ ਗਿੱਲ ਹੋਰੀ ਨੇ, ਗਿੱਲ ਹਸਪਤਾਲ ਹੈ ਉਹਨਾਂ ਦਾ ਉੱਥੇ ਰੋਪੜ ਦੇ, ਜਿਹੜਾ ਰੋਪੜ ਬਾਈਪਾਸ ਹੈ ਮੋਰਿੰਡੇ ਵਾਲੀ ਰੋਡ ਦੇ ਉੱਤੇ ਹੈ ਨਾ, ਉਸ ਦੇ ਉੱਤੇ ਉਹਨਾਂ ਦਾ ਗਿੱਲ ਹਸਪਤਾਲ ਹੈ। ਉਹ ਆਪਣੇ ਉਸ ਹਸਪਤਾਲ ਦੇ ਅੰਦਰ ਚਿੱਟੇ ਤੋਂ ਪੀੜਤ ਇੱਕ ਮਰੀਜ਼ ਦਾ ਇਲਾਜ ਕਰ ਰਹੇ ਨੇ ਤੇ ਉਹ ਮਰੀਜ਼ ਨੂੰ ਕਹਿੰਦੇ ਨੇ ਕਿ ਮੂੰਹ ਤਾਂ ਢੱਕ ਲੈ ਭਾਈ ਤੂੰ, ਪਰ ਮੈਂ ਤੇਰੀ ਹਾਲਤ ਜ਼ਰੂਰ ਦੱਸਣਾ ਚਾਹੁੰਦਾ ਪੰਜਾਬ ਨੂੰ ਕਿ ਪੰਜਾਬ ਕਿਵੇਂ ਵਿੰਨ੍ਹਿਆ ਪਿਆ। ਬੈੱਡ ਤੇ ਪਿਆ ਉਹ ਨੌਜਵਾਨ, ਪੈਰਾਂ ਤੋਂ ਲੈ ਕੇ ਗਲੇ ਤੱਕ ਉਹਦਾ ਅੰਗ ਅੰਗ ਚਿੱਟੇ ਨਾਲ, ਨਸ਼ੇ ਨਾਲ, ਸਰਿੰਜਾਂ ਨਾਲ, ਟੀਕਿਆਂ ਨਾਲ ਬੰਨ੍ਹਿਆ ਪਿਆ। ਮੋਘੇ ਹੋ ਗਏ ਮੋਘੇ, ਬੜੀਆਂ ਬੜੀਆਂ ਗਲੀਆਂ ਹੋ ਗਈਆਂ ਉਹਦੇ ਸਰੀਰ 'ਚ, ਪੈਰਾਂ 'ਚ, ਹੈਂ, ਗਿੱਟਿਆਂ ਕੋਲ, ਹੈਂ, ਗੋਡਿਆਂ ਕੋਲ, ਪੱਟਾਂ 'ਚ, ਹੈਂ, ਬਾਹਾਂ ਦੇ ਹੱਥਾਂ ਤੇ, ਹੈਂ, ਬਾਹਾਂ ਤੇ, ਹੈਂ, ਇੱਥੇ ਮੋਢਿਆਂ ਕੋਲ, ਸਾਰੇ ਕਿਤੇ। ਸਰੀਰ ਦੀ ਕੋਈ ਥਾਂ ਛੱਡੀ ਨਹੀਂ ਜਿੱਥੇ ਉਹਨੇ ਟੀਕਾ ਲਾ ਕੇ ਗਾਲਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਗਲ ਗਏ, ਜ਼ਖਮ ਹੋ ਗਏ, ਹੈਂ, ਡੂੰਘੇ ਟੋਏ ਪੈ ਗਏ। ਤੇ ਉਹ ਡਾਕਟਰ ਸਾਹਿਬ ਉਹਦੀ ਉਹ ਵੀਡੀਓ ਜਿਹੜੀ ਬਣਾਉਂਦੇ ਨੇ, ਉਹ ਵੀਡੀਓ ਨੂੰ ਸਾਡੇ ਪੱਤਰਕਾਰ ਭਰਾ ਸਤਨਾਮ ਸਿੰਘ ਸੱਤੀ ਹੋਰਾਂ ਨੇ ਆਪਣੇ ਫੇਸਬੁੱਕ ਤੇ ਪਾਈ ਆ। ਹੁਣ ਦੋ ਤਸਵੀਰਾਂ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਹਰ ਨੌਜਵਾਨ ਦੇ ਹੱਥ 'ਚ ਤੁਸੀਂ ਤਾਂ ਟਿਫਨ ਫੜਾਤਾ, ਤੁਸੀਂ ਤਾਂ ਸਰਿੰਜਾਂ ਖੋਹ ਲਈਆਂ, ਤੁਸੀਂ ਤਾਂ 14,394 ਡਰੱਗ ਤਸਕਰ ਫੜ ਲਏ, ਤੁਸੀਂ ਤਾਂ 10,000 FIR ਕਰਤੀਆਂ, ਤੁਸੀਂ ਤਾਂ 173 ਕਰੋੜ ਦੀ ਪ੍ਰਾਪਰਟੀ ਜ਼ਬਤ ਕਰ ਲਈ, 394 ਵੱਡੇ ਤਸਕਰ ਫੜ ਲਏ। ਤੇ ਫਿਰ ਪੰਜਾਬ 'ਚੋਂ ਫਿਰ ਚਿੱਟੇ ਕਾਰਨ ਮੌਤਾਂ ਦਾ ਇਹ ਮੰਜ਼ਰ ਕਿਉਂ ਨਹੀਂ ਰੁਕ ਰਿਹਾ? ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ, ਘਰਾਂ 'ਚ ਚਿੱਟੇ ਕਾਰਨ ਸੱਥਰ ਕਿਉਂ ਵਿਛ ਰਹੇ ਨੇ? ਨੌਜਵਾਨ ਲਾਸ਼ਾਂ ਨੂੰ ਬਜ਼ੁਰਗ ਮਾਪੇ ਮੋਢੇ ਕਿਉਂ ਦੇ ਰਹੇ ਨੇ? ਮਾਨ ਸਾਹਿਬ, ਤੁਹਾਡੀ ਸਰਕਾਰ ਹੈ ਤੇ ਸਰਕਾਰ ਜਵਾਬਦੇਹ ਹੁੰਦੀ ਹੈ। ਤੁਸੀਂ ਪਹਿਲੀਆਂ ਸਰਕਾਰਾਂ ਨੂੰ ਸਵਾਲ ਕਰਦੇ ਰਹੇ ਹੋ, ਅੱਜ ਜਵਾਬ ਦੇਣ ਦੀ ਵਾਰੀ ਤੁਹਾਡੀ ਹੈ, ਅੱਜ ਸਵਾਲ ਤੁਹਾਨੂੰ ਨੇ।
ਕਿ ਜਿਸ ਚਿੱਟੇ ਨੂੰ ਮੁਕਾਉਣ ਦੇ ਵਾਅਦੇ ਨਾਲ ਕੈਪਟਨ ਆਏ ਸੀ, ਉਹ ਧੋਖਾ ਕਰ ਗਏ ਤੇ ਪੰਜਾਬ ਨੇ ਲਾਂਭੇ ਕਰਤੇ ਸਿਆਸਤ ਚੋਂ, ਚੇਤਿਆਂ ਚੋਂ ਵੀ ਮਨਫੀ ਹੋ ਗਏ। ਤੇ ਪਰ ਤੁਸੀਂ ਉਸੇ ਚਿੱਟੇ ਨੂੰ ਖਤਮ ਕਰਨ ਦੇ ਤਹੀਏ ਨਾਲ ਪੰਜਾਬ ਦਾ ਭਰੋਸਾ ਜਿੱਤਿਆ। ਤੇ ਪਰ ਆਹ ਦੋ ਤਸਵੀਰਾਂ ਕਿ ਮੌਤ ਹੋ ਰਹੀ ਹੈ ਤੇ ਸਿਰਿੰਜ ਕੱਢਣ ਦਾ ਵੀ ਵਕਤ ਨਹੀਂ, ਤੇ ਇੱਕ ਨੌਜਵਾਨ ਹਸਪਤਾਲ ਦੇ ਮੰਜੇ ਤੇ ਇਲਾਜ ਕਰਾ ਰਿਹਾ ਤੇ ਉਸ ਦੇ ਸਰੀਰ 'ਚ ਕੋਈ ਥਾਂ ਨਹੀਂ ਬਚੀ ਸਿਰਿੰਜ ਲੱਗਣ ਨੂੰ, ਤੇ ਉਹ ਇੰਨਾ ਚਿੱਟਾ ਅੰਦਰ ਉਤਾਰ ਚੁੱਕਿਆ। ਤੇ ਡਾਕਟਰ ਗਿੱਲ ਹੋਰੀ ਦੱਸ ਰਹੇ ਸੀਗੇ ਕਿ ਉਹਨਾਂ ਕੋਲ ਪਤਾ ਨਹੀਂ ਹੈ ਜੀ ਕਿੰਨੇ ਮਰੀਜ਼ ਆਉਂਦੇ ਨੇ। ਇਹ ਪੰਜਾਬ ਦੀ ਤਸਵੀਰ ਹੈ ਕਿ ਪੰਜਾਬ ਦੀ ਜਵਾਨੀ ਦੇ ਲੱਗੀਆਂ ਹੋਈਆਂ ਸਰਿੰਜਾਂ ਪੰਜਾਬ ਦੇ ਲੱਗੀਆਂ ਹੋਈਆਂ ਸਰਿੰਜਾਂ ਨੇ, ਇਹ ਪੰਜਾਬ 'ਚ ਮੋਘੇ ਹੋ ਗਏ ਨੇ, ਇਹ ਸਿਆਸਤਦਾਨ ਜ਼ਿੰਮੇਵਾਰ ਨੇ। ਤੇ ਮੁੱਖ ਮੰਤਰੀ ਸਾਹਿਬ ਆਜ਼ਾਦੀ ਦਿਹਾੜੇ ਤੇ ਅੰਕੜੇ ਗਿਣਾ ਕੇ ਦੱਸਣਾ ਚਾਹੁੰਦੇ ਆ ਕਿ ਪੰਜਾਬ 'ਚੋਂ ਚਿੱਟਾ ਮੁੱਕ ਗਿਆ। ਚਲੋ ਆਪਾਂ ਮੁੱਖ ਮੰਤਰੀ ਸਾਹਿਬ ਦੇ ਹਵਾਲੇ ਨਾਲ ਗੱਲ ਕਰ ਲੈਂਦੇ ਹਾਂ। 15 ਅਗਸਤ ਦੇ ਮੁੱਖ ਮੰਤਰੀ ਸਾਹਿਬ ਦੇ ਉਸ ਭਾਸ਼ਣ ਨੇ ਖਾਸੀ ਚਰਚਾ ਛੇੜ ਦਿੱਤੀ। 1 ਘੰਟਾ 52 ਮਿੰਟ, ਲਗਭਗ 2 ਘੰਟੇ ਮੁੱਖ ਮੰਤਰੀ ਸਾਹਿਬ ਆਜ਼ਾਦੀ ਦਿਹਾੜੇ ਦੇ ਉਸ ਸਟੇਟ ਪੱਧਰੀ ਸਮਾਗਮ ਦੇ ਵਿੱਚ ਜਲੰਧਰ 'ਚ ਰਹੇ। ਤੇ ਕਹਿੰਦੇ ਜੀ ਮੂਹਰੇ ਬੁਲਟ ਪ੍ਰੂਫ ਸ਼ੀਸ਼ਾ ਲਾਉਣਾ ਪੈ ਗਿਆ, ਲੱਖਾਂ ਰੁਪਈਆ ਹੜਾਤਾ ਪੰਜਾਬ ਦਾ, ਮਤਲਬ ਮੁਰਗੀ ਖਾਨੇ ਖੋਲ੍ਹਣੇ ਪੈਣੇ ਹੁਣ ਤਾਂ। ਇਹ ਅਸੀਂ ਨਹੀਂ ਕਹਿੰਦੇ, ਮੁੱਖ ਮੰਤਰੀ ਸਾਹਿਬ ਦੀਆਂ ਆਪਣੀਆਂ ਪੁਰਾਣੀਆਂ ਵੀਡੀਓ ਨੇ ਜਿਨ੍ਹਾਂ 'ਚੋਂ ਕਹਿੰਦੇ ਹੁੰਦੇ ਸੀ ਕਿ ਜੇ ਡਰ ਲੱਗਦਾ ਤਾਂ ਮੁਰਗੀ ਖਾਨੇ ਖੋਲ੍ਹ ਲਓ। ਤੇ ਹੁਣ ਅੱਜ ਉਹ ਸਵਾਲ ਉਹਨਾਂ ਨੂੰ ਹੋਣ ਲੱਗੇ ਨੇ ਕਿ ਅੱਜ ਤਾਂ ਭਾਈ 2-2.5 ਸਾਲ ਹੀ ਬੀਤੇ ਨੇ, 2-2.5 ਸਾਲਾਂ 'ਚ ਇੰਨਾ ਡਰ ਲੱਗਣ ਲੱਗ ਗਿਆ ਕਿ ਤੁਹਾਨੂੰ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਪੰਜਾਬ 'ਚ ਸੰਬੋਧਨ ਕਰਨਾ ਪੈ ਰਿਹਾ। ਇਹ ਸਵਾਲ ਹੋ ਰਹੇ ਨੇ ਉਹਨਾਂ ਨੂੰ। ਆ ਮੇਰੇ ਕੋਲ ਰਿਪੋਰਟ ਪਈ ਆ ਉਹ ਸਾਰੀ, ਜਿਹਦੇ ਵਿੱਚ ਕਿਹੜੇ ਕਿਹੜੇ ਲੀਡਰ ਨੇ ਕੀ ਕਿਹਾ। ਮੁੱਖ ਮੰਤਰੀ ਹੋਰਾਂ ਨੇ ਬੁਲਟ ਪ੍ਰੂਫ ਸਟੇਜ ਤੋਂ ਪੰਜਾਬ ਦੇ ਨਾਮ ਸੰਬੋਧਨ ਕੀਤਾ ਤੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਦਿੱਤਾ। ਉਹ ਕਹਿੰਦੇ ਵੀ ਇਹ ਬਦਲਾਅ ਦੀ ਆਸ ਨਹੀਂ ਕੀਤੀ ਸੀ ਪੰਜਾਬ ਨੇ ਕਿ 70 ਸਾਲਾਂ 'ਚ ਇਹ ਵੀ ਹੋਊਗਾ ਕਿ ਆਜ਼ਾਦੀ ਦਿਹਾੜੇ ਦਾ ਭਾਸ਼ਣ ਵੀ ਸ਼ੀਸ਼ਿਆਂ 'ਚ ਖੜ੍ਹ ਕੇ ਦੇਣਾ ਪਊਗਾ। ਕੀ ਇਹ ਦ੍ਰਿਸ਼ ਹੈ? ਇਹ ਪੰਜਾਬ ਦੀ ਤਸਵੀਰ ਹੈ? ਇਹ ਪੰਜਾਬ ਦਾ ਮੁਹਾਂਦਰਾ ਦਿਖਾਇਆ ਮੁੱਖ ਮੰਤਰੀ ਸਾਹਿਬ ਨੇ ਉਸ ਦਿਨ ਕਿ ਬਈ ਪੰਜਾਬ ਨੂੰ ਹੁਣ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਰੱਖਣ ਦੀ ਲੋੜ ਹੈ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਕੰਟਰੋਲ 'ਚ ਨਹੀਂ ਹੈ। ਪਿਛਲੇ ਦਿਨੀ ਮੁੱਖ ਮੰਤਰੀ bhagwant mann ਹੋਰਾਂ ਦੇ ਮਾਮਿਆਂ ਦੇ ਘਰੇ ਚੋਰੀ ਹੋਈ ਹੈ, ਨਾਨਕਿਆਂ ਦੇ ਘਰ ਚੋਰੀ ਹੋ ਗਈ। ਤੇ ਇੱਧਰ ਹੁਣ ਆਜ਼ਾਦੀ ਦਿਹਾੜੇ ਦਾ ਸਮਾਗਮ, ਪੰਜਾਬ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹੋਏ ਮੁੱਖ ਮੰਤਰੀ ਸਾਹਿਬ ਆਪ ਸੁਰੱਖਿਆ ਘੇਰੇ ਦੇ ਨਾਲ ਨਾਲ ਸ਼ੀਸ਼ਿਆਂ ਦੇ ਘੇਰੇ 'ਚ ਵੀ ਨੇ, ਉਹ ਵੀ ਬੁਲਟ ਪ੍ਰੂਫ ਸ਼ੀਸ਼ਿਆਂ 'ਚ, ਜਿਹਦੇ ਉੱਤੇ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਲੱਖਾਂ ਰੁਪਈਆ ਲੱਗਿਆ।
ਤੇ ਜੇ ਇੰਨਾ ਡਰ ਲੱਗਦਾ ਫਿਰ ਵਿਰੋਧੀ ਕਹਿੰਦੇ ਮੁਰਗੀ ਖਾਨਾ ਖੋਲ੍ਹ ਲਓ, ਤੁਸੀਂ ਉਹ ਕਹਿੰਦੇ ਹੁੰਦੇ ਸੀ। ਜਲੰਧਰ ਕੈਂਟ ਤੋਂ ਕਾਂਗਰਸੀ MLA ਪ੍ਰਗਟ ਸਿੰਘ ਕਹਿੰਦੇ, ਸੋਸ਼ਲ ਮੀਡੀਆ ਤੇ ਲਿਖਿਆ ਉਹਨਾਂ ਨੇ, ਰੈਲੀਆਂ 'ਚ ਰੋਜ਼ ਭਾਸ਼ਣ ਦੇਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਆਜ਼ਾਦੀ ਦਿਹਾੜੇ ਉੱਤੇ ਬੁਲਟ ਪ੍ਰੂਫ ਸਟੇਜ ਦੇ ਜ਼ਰੀਏ ਦੇਸ਼ ਭਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਕੀ ਪੰਜਾਬ ਅਸੁਰੱਖਿਅਤ ਹੋ ਗਿਆ? 70 ਸਾਲਾਂ 'ਚ ਇਹ ਬਦਲਾਅ ਪਹਿਲੀ ਵਾਰ ਹੋਇਆ। ਇਸੇ ਤਰ੍ਹਾਂ MLA Sukhwinder Kotli ਨੇ ਲਿਖਿਆ, ਪਹਿਲੀ ਵਾਰ ਪੰਜਾਬ ਦੇ ਕਿਸੇ ਮੁੱਖ ਮੰਤਰੀ ਨੇ ਆਜ਼ਾਦੀ ਦਿਹਾੜੇ ਉੱਤੇ ਬੁਲਟ ਪ੍ਰੂਫ ਕੈਬਨ 'ਚੋਂ ਭਾਸ਼ਣ ਦਿੱਤਾ ਹੈ। ਜੇਕਰ ਮੁੱਖ ਮੰਤਰੀ ਸੁਰੱਖਿਅਤ ਨਹੀਂ ਤਾਂ ਬਾਕੀਆਂ ਤਾਂ ਗੱਲੇ ਛੱਡ ਦਿਓ। ਸ਼ਾਇਦ ਹੁਣ ਭਗਵੰਤ ਮਾਨ ਜੀ ਨੂੰ ਮੁਰਗੀ ਫਾਰਮ ਖੋਲ੍ਹ ਲੈਣਾ ਚਾਹੀਦਾ। ਅਕਾਲੀ ਦਲ ਨੇ ਵੀ ਲਿਖਿਆ, ਬੁਲਟ ਪ੍ਰੂਫ ਸ਼ੀਸ਼ਿਆਂ 'ਚ ਗੱਪ ਸੁਣਾਉਣ ਵਾਲੇ ਪਹਿਲੇ ਮੁੱਖ ਮੰਤਰੀ ਬਣੇ। ਸੁਖਬੀਰ ਬਾਦਲ ਵਾਲੇ ਅਕਾਲੀ ਦਲ ਨੇ ਇਹ ਤੰਜ ਕੱਸਿਆ ਕਿ ਭਗਵੰਤ ਮਾਨ ਆਜ਼ਾਦੀ ਦਿਹਾੜੇ ਉੱਤੇ ਬੁਲਟ ਪ੍ਰੂਫ ਸ਼ੀਸ਼ੇ 'ਚ ਗੱਪ ਸੁਣਾਉਣ ਵਾਲੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਬਣ ਗਏ ਨੇ। ਪਿਛਲੇ ਸਮਿਆਂ 'ਚ ਤੰਜ ਕੱਸਦੇ ਹੁੰਦੇ ਸੀ ਕਿ ਜੇ ਚੰਗੇ ਕੰਮ ਨਹੀਂ ਕੀਤੇ ਹੈਂ ਤਾਂ ਉਹਨਾਂ ਨੂੰ ਡਰ ਲੱਗਦਾ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਸੋ ਕੀ ਹੁਣ 2.5 ਸਾਲਾਂ 'ਚ ਡਰ ਲੱਗਣ ਦਾ ਕਾਰਨ ਇਹ ਹੈ ਕਿ ਚੰਗੇ ਕੰਮ ਨਹੀਂ ਕੀਤੇ, ਅਗਲੇ ਨੂੰ ਬੋਲਣ ਦਾ ਮੌਕਾ ਦਿੱਤਾ। 1 ਘੰਟਾ 52 ਮਿੰਟ ਉਸ ਸਟੇਜ ਤੇ ਰਹਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਲਗਭਗ 30 ਮਿੰਟ ਦਾ ਭਾਸ਼ਣ ਹੈ ਤੇ 30 ਮਿੰਟ ਦਾ ਭਾਸ਼ਣ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਦੇਣਾ ਪਵੇ। ਜਿਵੇਂ ਕਿਹਾ ਜਾਂਦਾ ਨਾ ਕਿ ਕੋਈ ਗੀਤ ਉਸ ਜਿਹੜਾ ਸਾਡੀ ਗਾਇਕੀ ਹੈ, ਸਾਡੀ ਸ਼ਾਇਰੀ ਹੈ, ਸਾਡੀ ਇਬਾਦਤ ਹੈ, ਸਾਡੀ ਕਹਾਣੀ ਹੈ, ਉਹ ਕਹਿੰਦੇ ਉਸ ਸੂਬੇ ਦਾ ਇਤਿਹਾਸ, ਉਸ ਸੂਬੇ ਦੀ ਸਥਿਤੀ, ਉਸ ਸੂਬੇ ਦੀ ਮੌਜੂਦਾ ਸੱਭਿਆਚਾਰਕ ਸਥਿਤੀ ਹੈ, ਜੋ ਵਾਪਰ ਰਿਹਾ ਉਹਦੇ ਹਾਲਾਤ ਤੋਂ ਬਿਆਨ ਕਰ ਦਿੰਦਾ। ਇਹ ਗੀਤਾਂ 'ਚ ਲੇਖਕਾਂ ਰਾਹੀਂ ਇਹ ਚੀਜ਼ ਉਜਾਗਰ ਹੋ ਜਾਂਦੀ ਹੈ। ਉਸੇ ਤਰ੍ਹਾਂ ਸਰਕਾਰੀ ਸਿਆਸੀ ਸਮਾਗਮਾਂ ਦਾ ਦ੍ਰਿਸ਼ ਕਿਹਾ ਜਾਏ, ਇਹ ਕਾਫੀ ਕੁਝ ਤੈਅ ਕਰ ਦਿੰਦਾ। 2 ਘੰਟੇ ਮੁੱਖ ਮੰਤਰੀ ਹੋਰਾਂ ਦੇ ਉਸ ਆਜ਼ਾਦੀ ਦਿਹਾੜੇ ਦੇ ਸਮਾਗਮ 'ਚ ਰਹਿਣ ਦੌਰਾਨ ਉਸ ਖੇਤਰ ਨੂੰ no fly zone, no drone zone ਐਲਾਨਿਆ ਹੋਇਆ ਸੀ। ਮਤਲਬ ਕਿ ਕਹਿੰਦੇ ਜੀ ਨਾ ਤਾਂ ਉੱਥੋਂ ਜਹਾਜ਼ ਉੱਡ ਸਕਦਾ ਸੀ ਕੋਈ, ਨਾ ਉੱਥੋਂ ਕੋਈ ਡਰੋਨ ਉੱਡ ਸਕਦਾ ਸੀ, ਨਾ ਉੱਥੋਂ ਕੋਈ ਪੰਛੀ ਉੱਡ ਸਕਦਾ ਸੀ। ਤੇ ਇਹ ਤੋਂ ਵੀ ਗਾਂਹ ਫਿਰ ਇੰਨੇ ਭਾਰੇ ਮਤਲਬ ਉਹ ਸਾਰੇ ਕੰਟਰੋਲ ਦੇ ਬਾਵਜੂਦ, ਸੁਰੱਖਿਆ ਕੰਟਰੋਲ ਦੇ ਬਾਵਜੂਦ ਫਿਰ ਸ਼ੀਸ਼ੇ ਤੱਕ ਲਾਉਣੇ ਪੈ ਗਏ। ਫਿਰ ਸਵਾਲ ਤਾਂ ਉੱਠਣਗੇ ਬਾਈ, ਇਹਨਾਂ ਸਵਾਲਾਂ ਦੇ ਜਵਾਬ ਦੇਣੇ ਬਣਦੇ ਆ। ਗੱਲਾਂ ਆਜ਼ਾਦੀ ਦੀਆਂ ਤੇ ਡਰ ਸ਼ੀਸ਼ਿਆਂ ਦੇ ਵਿੱਚ, ਤੇ ਜੇ ਡਰ ਤੇ ਫਿਰ ਕਹਿੰਦੇ ਕਿ ਮੁਰਗੀ ਖਾਨੇ, ਚਲੋ ਬਣ ਗਏ ਮੁਰਗੀ ਖਾਨੇ। ਇੱਧਰ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਹਵਾਲੇ ਨਾਲ ਜਿਹੜੇ ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਉਹਦੇ ਉੱਪਰ ਸਵਾਲ ਖੜ੍ਹਾ ਕੀਤਾ। ਜਥੇਦਾਰ ਗਿਆਨੀ ਰਘਵੀਰ ਸਿੰਘ ਕਹਿੰਦੇ ਕਿ ਇਹ ਕਿਹੜਾ ਪੈਮਾਨਾ ਕਿ ਇੱਕ ਬਲਾਤਕਾਰੀ ਨੂੰ ਬਾਰ-ਬਾਰ ਹਰਿਆਣਾ ਸਰਕਾਰ ਫਰਲੋ ਦਿੰਦੀ ਹੈ? ਵੋਟਾਂ ਦਾ ਹਵਾਲਾ ਭਾਈ, ਇਹ ਚੋਣਾਂ ਦੀ ਖੇਡ ਹੈ। ਤੇ ਦੂਸਰੇ ਪਾਸੇ ਕਹਿੰਦੇ ਜਿਹੜੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਿਹੜੀ ਆਪਣੀ ਤੈਅ ਸਜ਼ਾ ਵੀ ਭੁਗਤ ਚੁੱਕੇ ਨੇ, ਉਹਨਾਂ ਦੀ ਵੀ ਰਿਹਾਈ ਨਹੀਂ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਫਰਲੋ ਦੇਣ ਤੇ ਸਵਾਲ ਚੁੱਕਿਆ। ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਰੇਪਿਸਟ ਨੂੰ ਹਰਿਆਣਾ ਚੋਣਾਂ ਤੋਂ ਪਹਿਲਾਂ ਪੈਰੋਲ ਦਿੱਤੀ ਜਾਂਦੀ ਹੈ, ਬਲਾਤਕਾਰੀ ਨੂੰ ਫਰਲੋ ਦਿੱਤੀ ਜਾਂਦੀ ਹੈ, ਪਰ ਇਹ ਨਿਆਂ ਨਹੀਂ ਹੈ। ਉਹ ਕਹਿੰਦੇ ਕਿ ਜੇਲ੍ਹਾਂ 'ਚ ਬੰਦ ਬੰਦੀ ਸਿੰਘਾਂ ਨੂੰ ਰਿਹਾ ਵੀ ਨਹੀਂ ਕੀਤਾ ਜਾਂਦਾ। ਗਿਆਨੀ ਰਘਵੀਰ ਸਿੰਘ ਹੋਰਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਅਨਿਆਂ ਹੋ ਰਿਹਾ, ਧਰਮ ਦੀ ਖਾਤਰ ਜੇਲ੍ਹਾਂ 'ਚ ਬੰਦ ਸਿੱਖਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਉਹ ਕਹਿੰਦੇ ਕਿ 32 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਉਹਦੇ ਬਾਅਦ ਵੀ ਰਿਹਾਈ ਨਹੀਂ ਮਿਲ ਰਹੀ। ਤੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਮਸਲੇ ਤੇ ਮੁੜ ਵਿਚਾਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੈਂਡਿੰਗ ਮਾਮਲੇ ਨੇ, ਤੁਸੀਂ ਉਹਨਾਂ ਤੇ ਗੌਰ ਕਰੋ। ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਦੇ ਹਵਾਲੇ ਨਾਲ ਵੀ ਕਿਹਾ ਕਿ 12 ਸਾਲਾਂ ਤੋਂ ਮਾਮਲਾ ਪੈਂਡਿੰਗ ਹੈ, ਸਰਕਾਰ ਫੈਸਲਾ ਹੀ ਨਹੀਂ ਲੈ ਪਾ ਰਹੀ ਕਿ ਉਹਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ ਜਾਂ ਨਹੀਂ ਬਦਲਣਾ। ਉਹ ਕਹਿੰਦੇ ਮਾਣਯੋਗ ਅਦਾਲਤ ਨੇ ਸਰਕਾਰ ਤੇ ਛੱਡਿਆ ਹੋਇਆ, 12 ਸਾਲ ਤੋਂ ਸਰਕਾਰ ਦੇ ਪਾਲੇ 'ਚ ਹੈ ਫੈਸਲਾ, ਪਰ ਸਰਕਾਰ ਇਹ ਫੈਸਲਾ ਹੀ ਨਹੀਂ ਕਰ ਪਾ ਰਹੀ। ਕਹਿੰਦੇ ਇਹ ਧੱਕਾ ਹੀ ਨਹੀਂ ਤਾਂ ਹੋਰ ਕੀ ਹੈ। ਉਹਨਾਂ ਨੇ ਰਵਨੀਤ ਬਿੱਟੂ ਦੀ ਚੋਣ ਰੈਲੀ ਦੇ ਦੌਰਾਨ ਅਮਿਤ ਸ਼ਾਹ ਦੇ ਦਿੱਤੇ ਭਾਸ਼ਣ ਦੇ ਹਵਾਲੇ ਨਾਲ ਵੀ ਕਿਹਾ ਕਿ ਗ੍ਰਹਿ ਮੰਤਰੀ ਹੋਰਾਂ ਦੇ ਬੋਲ ਇਹ ਸਹੀ ਨਹੀਂ ਸੀਗੇ ਕਿ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ। ਕਹਿੰਦੇ ਕਿ ਇਹ ਸੰਕੇਤ ਕਰਦਾ ਕਿ ਉਹਨਾਂ ਦੀ ਭਾਵਨਾ ਕਿਹੋ ਜਿਹੀ ਹੈ। ਤੇ ਇਸ ਤਰ੍ਹਾਂ ਗਿਆਨੀ ਰਘਵੀਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਕਿ ਹਰ ਸਾਲ ਜਦੋਂ ਦੇਸ਼ ਆਜ਼ਾਦੀ ਦਿਹਾੜਾ ਮਨਾਉਂਦਾ ਹੈ, ਅਸੀਂ ਬਟਵਾਰੇ ਦੀ ਪੀੜ ਤੇ ਉਸ ਬਟਵਾਰੇ ਦੀ ਪੀੜ ਦੇ ਦੌਰਾਨ ਮਾਰੇ ਗਏ ਆਪਣੇ ਹੀ ਭਰਾਵਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਦੇ ਪਾਠ ਕਰਾਏ ਜਾਂਦੇ ਨੇ, ਹੈ ਨਾ, ਤੇ ਉਹ ਉਸ ਦੇ ਭੋਗ ਪਾਏ ਜਾਂਦੇ ਨੇ। ਉਹ ਕਹਿੰਦੇ ਕਿ ਹਰ ਸਾਲ 15 ਅਗਸਤ 1947 ਨੂੰ ਬਟਵਾਰੇ ਦੇ ਵਕਤ ਮਾਰੇ ਗਏ ਜਿੰਨੇ ਵਾਸੀ ਨੇ, ਚਾਹੇ ਇੱਧਰ ਨੇ ਚਾਹੇ ਉੱਧਰ ਦੇ, ਉਹਨਾਂ ਦੀ ਕਹਿੰਦੇ ਆਤਮਿਕ ਸ਼ਾਂਤੀ ਲਈ ਪਾਠ ਕਰਵਾਇਆ ਜਾਂਦਾ। ਤੇ ਪਰ ਕਹਿੰਦੇ ਅਫਸੋਸ ਇਸ ਗੱਲ ਦਾ ਕਿ ਨਾ ਭਾਰਤ 'ਚ ਨਾ ਪਾਕਿਸਤਾਨ 'ਚ ਕਦੇ ਸੰਸਦ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਕਹਿੰਦੇ ਇਹ ਪੀੜਦਾਇਕ ਗੱਲ ਹੈ। ਸੋ ਡੇਰਾ ਸਿਰਸਾ ਮੁਖੀ ਨੂੰ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ 10ਵੀਂ ਵਾਰ ਪੈਰੋਲ ਮਿਲੀ ਹੈ ਤੇ 10 ਵਾਰ ਦੀ ਪੈਰੋਲ ਚੋਂ ਆਪਾਂ ਗੱਲ ਕਰ ਚੁੱਕੇ ਹਾਂ ਉਸ ਦਿਨ ਵੀ ਕਿ 6 ਵਾਰ ਪੈਰੋਲ ਐਨ ਚੋਣਾਂ ਦੇ ਨਾਲ ਨਾਲ ਮਿਲੀ ਹੈ, ਚਾਹੇ ਉਹ ਚੋਣਾਂ ਰਾਜਸਥਾਨ 'ਚ ਹੋਣ, ਚਾਹੇ ਚੋਣਾਂ ਹਿਮਾਚਲ ਹਰਿਆਣੇ ਦੀਆਂ ਹੋਣ, ਚਾਹੇ ਉਹ ਪੰਜਾਬ ਦੀਆਂ ਹੋਣ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਚਾਹੇ ਉਹ ਨਗਰ ਨਿਗਮ ਪੰਚਾਇਤ ਦੀਆਂ ਹੋਣ, ਖੇਡ ਸਾਰਾ ਚੋਣਾਂ ਨਾਲ ਜੁੜਿਆ ਤੇ ਇਹਦੇ ਪਰ ਵੀ ਸਵਾਲ ਖੜ੍ਹੇ ਹੋਏ। ਕਲਕੱਤਾ 'ਚ ਮਹਿਲਾ ਡਾਕਟਰ ਨਾਲ ਜੋ ਬਦਸਲੂਕੀ ਹੋਈ, ਜੋ ਜਬਰ ਜਨਾਹ ਹੋਇਆ, ਤੇ ਉਹ ਤੋਂ ਬਾਅਦ ਉਹਦਾ ਕਤਲ ਜਿਸ ਬੇਰਹਿਮੀ ਨਾਲ ਹੋਇਆ, ਉਸ ਦੇ ਪੀੜਤਾਂ ਨੂੰ ਬੇਸ਼ੱਕ ਮਤਲਬ ਇਨਸਾਫ ਦੀ ਆਸ ਬਹੁਤ ਦੂਰ ਦਿਖਦੀ ਹੈ। ਮਾਪੇ ਸਮਝ ਨਹੀਂ ਪਾ ਰਹੇ। ਉਹਦੀ ਮਾਂ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇਆ। ਪਰ ਦੋਸ਼ੀਆਂ ਨੂੰ ਸਜ਼ਾਵਾਂ ਸਹੀ ਮਿਲਣ, ਸਾਰੇ ਦੋਸ਼ੀ ਫੜੇ ਜਾਣ, ਇਹਦੇ ਲਈ ਸਮੁੱਚੇ ਭਾਰਤ 'ਚ ਆਵਾਜ਼ ਉੱਠ ਰਹੀ ਹੈ ਤੇ ਜਿਹਦੇ ਵਿੱਚੋਂ ਸਮੁੱਚਾ ਡਾਕਟਰੀ ਭਾਈਚਾਰਾ ਹੜਤਾਲ ਦੇ ਵਿੱਚ ਆ ਗਿਆ, ਪ੍ਰਦਰਸ਼ਨ 'ਚ ਆ ਗਿਆ, ਜਿਹਦੇ ਵਿੱਚ ਪੰਜਾਬ ਦਾ ਵੀ ਤੇ ਚੰਡੀਗੜ੍ਹ ਦਾ ਵੀ, ਉੱਥੇ ਦੀ ਵੀ ਸਾਰੀ ਨਰਸਾਂ ਡਾਕਟਰਾਂ ਨੇ ਹੜਤਾਲ ਕੀਤੀ ਹੈ। ਸੋ ਬਕਾਇਦਾ ਦੇਸ਼ ਭਰ 'ਚ ਹੜਤਾਲ ਦੀ ਕਾਲ ਹੈ ਤੇ ਜੇਕਰ ਉਹ ਕਹਿੰਦੇ ਕਿ ਦੋਸ਼ੀ ਫੜੇ ਨਹੀਂ ਜਾਂਦੇ, ਬੇਸ਼ੱਕ ਇੱਕ ਜਿਹੜਾ ਫੜਿਆ ਉਹਨੂੰ 14 ਦਿਨਾਂ ਲਈ ਪੁਲਿਸ ਕਸਟਡੀ 'ਚ ਭੇਜਿਆ ਵੀ ਹੈ। ਇਸ ਮਾਮਲੇ ਦੇ ਵਿੱਚ ਸੰਜੇ ਨੂੰ ਇੱਕ 14 ਦਿਨਾਂ ਦੀ ਲਈ ਪੁਲਿਸ ਕਸਟਡੀ 'ਚ ਭੇਜ ਦਿੱਤਾ ਗਿਆ, ਪਰ ਅਜੇ ਕਹਿੰਦੇ ਸਾਰੇ ਦੋਸ਼ੀ ਫੜੇ ਜਾਣੇ ਬਾਕੀ ਨੇ। ਤਾਂ ਉਹਦੇ ਲਈ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ 'ਚ OPD ਸੇਵਾਵਾਂ ਠੱਪ ਰਹੀਆਂ ਅੱਜ। ਪੱਛਮੀ ਬੰਗਾਲ ਦੇ ਕਲਕੱਤਾ ਦੇ ਵਿੱਚ ਮਹਿਲਾ ਡਾਕਟਰਾਂ ਜੋ ਜਬਰ ਜਨਾਹ ਦੀ ਘਟਨਾ ਹੋਈ, ਕਤਲ ਹੋਇਆ, ਉਹਦੇ ਵਿਰੋਧ 'ਚ ਅੱਜ ਦੇਸ਼ ਭਰ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਡਾਕਟਰਾਂ ਵੱਲੋਂ ਹਸਪਤਾਲਾਂ ਦੇ ਬਾਹਰ ਹੜਤਾਲ ਕੀਤੀ ਗਈ, ਜਿਸ ਦੇ ਚੱਲਦਿਆਂ ਦਿੱਲੀ ਏਮਜ਼, ਭੋਪਾਲ ਏਮਜ਼, ਚੰਡੀਗੜ੍ਹ ਦਾ PGI ਹੈ ਨਾ, ਪੰਜਾਬ ਦਾ ਰਜਿੰਦਰਾ ਹਸਪਤਾਲ, ਲੁਧਿਆਣੇ ਦੇ ਹਸਪਤਾਲ, ਇਹ ਸਾਰਿਆਂ 'ਚ OPD ਸੇਵਾਵਾਂ ਠੱਪ ਰਹੀਆਂ। ਉੱਧਰ ਅੱਜ ਪੰਜਾਬ ਦੇ ਸਮੁੱਚੇ ਸਰਕਾਰੀ ਹਸਪਤਾਲਾਂ 'ਚ OPD ਦੇ ਨਾਲ ਨਾਲ ਐਮਰਜੈਂਸੀ ਸੇਵਾਵਾਂ ਦੇ ਲਈ ਡਾਕਟਰ ਤਾਇਨਾਤ ਰਹੇ। OPD ਪ੍ਰਭਾਵਿਤ ਹੋਈ, ਪਰ ਐਮਰਜੈਂਸੀ ਦੇ ਲਈ ਆਪਣੇ ਆਪ ਨੂੰ ਪੇਸ਼ ਕੀਤਾ। ਇਹਦੇ ਨਾਲ ਹੀ ਮੁਹੱਲਾ ਕਲੀਨਿਕਾਂ ਦੇ ਡਾਕਟਰਾਂ ਨੇ ਵੀ ਨਾਲ ਸਾਥ ਦਿੱਤਾ, ਉਹ ਵੀ ਹੜਤਾਲ 'ਚ ਨੇ। ਤੇ ਜਦੋਂ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕਹਿ ਦਿੱਤਾ ਕਿ ਜੇਕਰ ਸਾਰੇ ਦੋਸ਼ੀ ਨਹੀਂ ਫੜੇ ਜਾਂਦੇ ਤਾਂ 24 ਘੰਟਿਆਂ ਦੀ ਦੇਸ਼ ਵਿਆਪੀ ਹੜਤਾਲ ਸ਼ੁਰੂ ਹੋ ਜਾਏਗੀ ਫਿਰ। ਸੋ ਇਸ ਪ੍ਰਕਿਰਿਆ ਦੇ ਵਿੱਚ ਹੁਣ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਤੱਕ ਉਹ ਪੂਰੀ ਜਦੋਜਹਿਦ ਕਰਨਗੇ। CBI ਨੂੰ 18 ਅਗਸਤ ਤੱਕ ਅਲਟੀਮੇਟਮ ਦਿੱਤਾ ਹੈ ਤੇ ਪਰ ਇਹ ਮਾਮਲਾ ਦੇਸ਼ ਚੋਂ ਨਿਕਲ ਕੇ ਦੁਨੀਆ ਭਰ 'ਚ ਫੈਲ ਗਿਆ ਕਿ ਮਨੁੱਖ ਆਦਮੀ ਇੱਕ ਕਿਸ ਹੱਦ ਤੱਕ ਬੇਰਹਿਮ ਤੇ ਬੇਸ਼ਰਮ ਹੋ ਸਕਦਾ ਹੈ। ਜੀ ਤਸਵੀਰ ਤੁਸੀਂ ਵੇਖਦੇ ਰਹੋ global punjab tv। ਬਹੁਤ ਬਹੁਤ ਸ਼ੁਕਰੀਆ।